ਮੇਰਾ ਨਾਮ ਹੁਸਨਦੀਪ ਸਿੰਘ ਜੀ, ਮੈਂ ਪਿੰਡ ਕੰਮੇਆਣੇ ਦਾ ਰਹਿਣ ਵਾਲਾ ਹਾਂ। ਹੁਣੇ ਹੁਣੇ ਜੋ ਹੈਂਡਬਾਲ ਦੀ ਚੈਂਪੀਅਨਸ਼ਿਪ ਹੋਈ ਸੀ ਜੂਨੀਅਰ ਬੁਆਏਜ਼ ਦੀ ਬਿਹਾਰ ਵਿੱਚ, ਉਸ ਵਿੱਚ ਮੇਰਾ ਤੇ ਮੇਰੀ ਟੀਮ ਦਾ ਗੋਲਡ ਮੈਡਲ ਆਇਆ ਹੈ।
ਅੱਛਾ, ਅੱਛੀ ਗੱਲ ਹੈ। ਸਾਡੇ ਇਸ ਕੰਮੇਆਣੇ ਸੈਂਟਰ ਦਾ ਬਹੁਤ ਵਧੀਆ ਰਿਜ਼ਲਟ ਹੈ। ਪਹਿਲਾਂ ਵੀ ਚਾਰ ਪੰਜ ਲੜਕੇ ਸਾਡੇ ਨੈਸ਼ਨਲ ਖੇਡ ਕੇ ਆਏ ਸੀਗੇ, ਪਰ ਇਹ ਜੂਨੀਅਰ ਨੈਸ਼ਨਲ ਖੇਡ ਕੇ ਆਇਆ ਲੜਕਾ ਔਰ ਬੜਾ ਬਹੁਤ ਅੱਛਾ, ਇਹ ਅੰਡਰ ਚੌਦਾਂ ਤੋਂ ਹੀ ਬਹੁਤ ਵਧੀਆ ਪਲੇਅਰ ਰਿਹਾ ਔਰ ਮੈਂ ਚਾਹੂੰਗਾ ਕਿ ਇਸੇ ਤਰ੍ਹਾਂ ਦੇ ਪਲੇਅਰ ਮੇਰੇ ਕੋਲੇ ਹੋਰ ਵੀ ਨੈਸ਼ਨਲ ਲੈਵਲ ਤੇ ਪਹੁੰਚਣ ਵਾਲੇ ਹੈਗੇ ਆ, ਥੋੜ੍ਹਾ ਉਹਨਾਂ ਨੂੰ ਹੋਰ ਤਰਾਸ਼ਣਾ ਹਜੇ ਬਾਕੀ ਹੈ।
ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਸਰਕਾਰ ਵੱਲੋਂ ਠੀਕ ਹੈ ਜੀ, ਅ, ਕਾਫੀ ਹੱਦ ਤੱਕ ਠੀਕ ਹੈ। ਹੋਰ ਅੱਛਾ ਕਰ ਸਕਦੇ ਹਾਂ ਜੀ ਆਪਾਂ, ਆਪਣੇ ਸੈਂਟਰ ਨੂੰ ਹੋਰ ਬੈਨੀਫਿਟਸ ਮਿਲਣ, ਹੋਰ ਸ- ਸਹੂਲਤਾਂ ਸਾਡੇ ਕੋਲੇ ਘੱਟ ਹੈ, ਉਹ ਸਹੂਲਤਾਂ ਸਾਨੂੰ ਮਿਲਣ ਤਾਂ ਹੋਰ ਮੈਂ ਅੱਛਾ ਕਰ ਸਕਦਾ।
ਰਿਟਾਇਰਮੈਂਟ ਤੋਂ ਬਾਅਦ ਤੁਸੀਂ ਫਿਰ ਵੀ ਕੋਚਿੰਗ ਦੇ ਰਹੇ ਹੋ ਖਿਡਾਰੀਆਂ ਨੂੰ, ਖਿਡਾਰੀਆਂ ਨੂੰ ਹੋਰ ਅੱਗੇ ਲਿਜਾਣ ਲਈ ਕੀ ਕਰ ਰਹੇ ਹੋ ਹੁਣ ਆਉਣ ਵਾਲੇ?
ਕਿਉਂਕਿ ਉੱਥੇ ਦੇਖੋ, ਐਸਾ ਜੇ ਮੈਂ ਮੈਂ ਉਦੋਂ ਮੈਨੂੰ ਜ਼ਿਆਦਾ ਖੁਸ਼ੀ ਹੋਣੀ ਸੀ ਵੀ ਜਦੋਂ ਮੇਰੀ ਜਗ੍ਹਾ ਦੇ ਉੱਤੇ ਕੋਈ ਹੋਰ ਕੋਚ ਆ ਕੇ ਮੈਥੋਂ ਚਾਰਜ ਲੈਂਦਾ ਤਾਂ ਮੈਂ ਉਹਨੂੰ ਹੋਰ ਚੰਗੀ ਤਰ੍ਹਾਂ ਚਾਰਜ ਦਿੰਦਾ ਵੀ ਇੰਨੇ ਮੇਰੇ ਕੋਲੇ ਖਿਡਾਰੀ ਹੈ, ਇੰਨਾ ਇਹ ਸੈਂਟਰ ਐਂ ਚੱਲਦਾ, ਵੀ ਪਿੰਡ ਦੇ ਲੋਕਾਂ ਨਾਲ ਉਹਨਾਂ ਦੀ ਜਾਣ ਪਛਾਣ ਕਰਾਉਂਦਾ, ਤਾਂ ਉਹ ਇੱਕ ਸਹੀ ਹੈਂਡ ਟੇਕਿੰਗ ਓਵਰ ਹੋਣਾ ਸੀਗਾ। ਪਰ ਹੁਣ ਉੱਥੇ ਕੋਈ ਕੁਆਲੀਫਾਈਡ ਕੋਚ ਹਜੇ ਸਾਨੂੰ ਨਹੀਂ ਦਿੱਤਾ। ਇਹ ਲੜਕਾ ਕਿਉਂਕਿ ਜ਼ਿਆਦਾ ਸਭ ਤੋਂ ਜ਼ਿਆਦਾ ਖੇਲਿਆ ਹੋਇਆ ਉਸ ਸੈਂਟਰ ਦਾ, ਤਾਂ ਮੈਂ ਇਹਨੂੰ ਚਾਰਜ ਦੇਣਾ ਪਿਆ ਵੀ ਕਾਕਾ ਤੁਸੀਂ ਚਲਾਓ ਤੇ ਮੈਂ ਹੁਣ ਰਿਟਾਇਰ ਹੋ ਗਿਆ। ਫਿਰ ਉਹ ਉਹ ਗੱਲ ਨਹੀਂ ਬਣਦੀ ਜਿਹੜੀ ਗੱਲ ਤੇ ਆਪਾਂ ਜਿਹੜੀ ਕਿਸੇ ਅਥਾਰਟੀ ਨਾਲ ਜਾਂਦੇ ਆ, ਉਹ ਅਥਾਰਟੀ ਸਰਕਾਰ ਨੇ ਸਾਥੋਂ ਵਾਪਸ ਲੈ ਲਈ ਹੈ, ਜਦੋਂ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਹੋਰ ਕੰਮ ਕਰ ਸਕਦੇ ਹਾਂ, ਮੈਂ ਚੰਗਾ ਕੰਮ ਕਰ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ faridkot ਦੇ ਕੰਮੇਆਣੇ ਪਿੰਡ ਦਾ ਜੰਮਪਲ ਹੁਸਨਦੀਪ, ਜਿਹੜਾ ਹੈਂਡਬਾਲ ਦੇ ਵਿੱਚ ਸਟੇਟ ਵੱਲੋਂ ਖੇਡਿਆ ਤੇ ਗੋਲਡ ਮੈਡਲ ਜਿੱਤ ਕੇ ਆਇਆ ਹੈ, ਇਹਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਦੂਜੀ ਮੁਬਾਰਕ ਮੈਂ ਗੋਲਡਨ ਫੈਦਰ ਦੇ ਜਿਹੜੇ ਓਨਰ ਸਾਡੇ ਦੋਸਤ, ਸਾਡੇ ਭਰਾ ਹੈ ਗਗਨ ਸੇਠੀ, ਇਹਨਾਂ ਨੂੰ ਵੀ ਦਿੰਦਾ, ਜਿਹੜੇ ਹਮੇਸ਼ਾ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਆ faridkot ਦੇ ਰਹਿਣ ਵਾਲੇ, ਕੋਈ ਵਧੀਆ ਪੋਜੀਸ਼ਨ ਹਾਸਲ ਕਰਦੇ ਆ, ਉਹਨਾਂ ਦਾ ਇਹ ਸਨਮਾਨ ਕਰਦੇ ਰਹਿੰਦੇ ਆ, ਜਿਹਦੇ ਨਾਲ ਖਿਡਾਰੀ ਨੂੰ ਹੌਸਲਾ ਮਿਲਦਾ ਵਾ। ਤੇ ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ, ਇਹ ਨੌਜਵਾਨਾਂ ਲਈ ਇੱਕ ਬਹੁਤ ਵੱਡੀ ਪ੍ਰੇਰਣਾ ਹੈ। ਨੌਜਵਾਨਾਂ ਨੂੰ ਨਸ਼ੇ ਛੱਡ ਕੇ ਖੇਡਾਂ ਵੱਲ ਆਉਣਾ ਚਾਹੀਦਾ ਹੈ ਤੇ ਆਪਣੀ ਪੋਜੀਸ਼ਨ ਬਣਾਉਣੀ ਚਾਹੀਦੀ ਹੈ। ਫਿਰ ਇੱਕ ਵਾਰੀ ਮੈਂ ਇਹਨੂੰ ਜਿੱਤਣ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਸਰਕਾਰ ਨੂੰ ਵੀ ਚਾਹੀਦਾ, ਜਿਵੇਂ ਕੋਚ ਸਾਹਿਬ ਨੇ ਦੱਸਿਆ ਵੀ ਜਿਹੜੇ ਲੋੜੀਂਦੇ ਪ੍ਰਬੰਧ ਹੈ, ਜਿੱਥੇ ਕਿਤੇ ਕੋਈ ਕਮੀ ਹੈ, ਉਹ ਜ਼ਰੂਰ ਪੂਰੀ ਕਰਨ।
ਨੌਜਵਾਨ ਨੂੰ ਜਿੱਥੇ ਬਹੁਤ ਬਹੁਤ ਵਧਾਈ ਮੈਂ ਦਿੰਦਾ, ਉੱਥੇ ਇੱਕ ਇਹ ਪ੍ਰੇਰਣਾ ਦਾ ਸਰੋਤ ਵੀ ਆਉਣ ਵਾ ਸਰੋਤ ਹੈ ਆਉਣ ਵਾਲੇ ਨੌਜਵਾਨਾਂ ਵਾਸਤੇ। ਤੇ ਇਸ ਦੇ ਨਾਲ ਮੈਂ ਜਿੱਥੇ ਵਧਾਈ ਜੋ ਸਾਡੇ ਕੋਚ ਸਾਹਿਬ ਆ, ਜਿਨ੍ਹਾਂ ਨੇ ਵਧੀਆ ਟ੍ਰੇਨਿੰਗ ਦਿੱਤੀ, ਪਰ ਜੋ ਸਰਕਾਰ ਨੇ ਜਿੰਨਾ ਸਹਿਯੋਗ ਚਾਹੀਦਾ ਸਰਕਾਰ ਨੂੰ, ਅੱਜ ਬਹੁਤ ਵੱਡਾ ਸ- ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਚੀਜ਼ ਦੀ ਬਜਾਏ ਜੇ ਬੱਚਿਆਂ ਵਾਲੇ ਪਾਸੇ ਲੋ ਚੱਲ ਪੈਣ ਤੇ ਜਦੋਂ ਬੱਚੇ ਨਸ਼ਿਆਂ ਵਾਲੇ ਪਾਸੇ ਚ- ਗੇਮਾਂ ਵਾਲੇ ਪਾਸੇ ਆ ਜਾਣ, ਨਸ਼ਿਆਂ ਵਾਲੇ ਪਾਸੇ ਕੰਮ ਤੋਰੇ।
ਦੇਖ ਰਹੇ ਹਾਂ, ਬਾਹਰ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਦੇਖੀਦਾ ਕਿ ਸਰਕਾਰ ਦੀ ਜਿਹੜੀ ਸੋਚ ਹੁੰਦੀ ਬੱਚਿਆਂ ਵਾਲੇ ਪਾਸੇ ਜ਼ਿਆਦਾ ਹੁੰਦੀ ਸਾਂਭਣ ਬਾਰੇ, ਪਰ ਸਾਡੀ ਸਰਕਾਰ ਜੋ ਮੌਜੂਦਾ ਸਰਕਾਰ ਹੈ ਉਹਦਾ ਇਸ ਪਾਸੇ ਧਿਆਨ ਬਹੁਤ, ਮੈਂ ਸਮਝਦਾ ਕਿ ਸਕੂਲਾਂ ਦਾ ਐਡਵਰਟਾਈਜ਼ਮੈਂਟ ਬਾਹਲੀ ਹੈ ਪਰ ਗੱਲ ਅਸਲੀਅਤ ਜਿਹੜੀ ਉਹ ਨਹੀਂ। ਇਸ ਕਰਕੇ ਸਰਕਾਰ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸਕੂਲਾਂ ਨੂੰ ਖਾਸ ਕਰਕੇ ਗੇਮਾਂ ਦੇ ਵਿੱਚ, ਐਜੂਕੇਸ਼ਨ ਦੇ ਨਾਲ ਨਾਲ ਗੇਮਾਂ ਦੇ ਵਿੱਚ ਅੱਗੇ ਲਿਆਉਣ ਵਾਸਤੇ ਸਰਕਾਰ ਸਹਿਯੋਗ ਦੇਵੇ। ਤੇ ਜੋ ਆਪਣੇ ਇੱਥੋਂ ਦੇ ਇੰਸਟੀਚਿਊਟ ਦੇ ਗੋਲਡਨ ਜੋ ਹੈ ਇਹਨਾਂ ਦੇ ਹੈਗੇ ਪ੍ਰਬੰਧਕ, ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਜਦੋਂ ਵੀ ਕੋਈ ਵਧੀਆ ਬੱਚਾ ਚੰਗੀ ਪੋਜੀਸ਼ਨ ਤੇ ਹੁੰਦਾ, ਇਹ ਸਨਮਾਨ ਕਰਦੇ ਆ। ਨਹੀਂ, ਇਹ ਵੀ ਇੱਕ ਬਹੁਤ ਵਧੀਆ ਰਸਤਾ ਮਾਰਗਦਰਸ਼ਨ ਇਹ ਦੇ ਰਹੇ ਬੱਚਿਆਂ ਨੂੰ। ਇੰਨੀਆਂ ਬੇਨਤੀਆਂ ਕਰ, thank you.
ਪਹਿਲਾਂ ਤਾਂ ਮੈਂ ਪਿੰਡ ਕੰਮੇਆਣਾ ਦੇ ਹੁਸਨਦੀਪ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਨਾਲ ਹੀ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਦਰ, ਉਹਨਾਂ ਦੇ ਫਾਦਰ ਮੇਰੇ ਕੋਲੇ ਖੜੇ ਆ। ਇਹਨਾਂ ਦਾ ਹੀ ਬਹੁਤ-ਬਹੁਤ ਮੁਬਾਰਕਾਂ ਇਹਨਾਂ ਨੂੰ ਵੀ ਕਿ ਇਹਨਾਂ ਨੇ ਇੰਨੇ ਹੋਣਹਾਰ ਬੱਚੇ ਨੂੰ ਜਨਮ ਦਿੱਤਾ। ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੂਰੇ ਸਮਾਜ ਦੇ ਵੱਲੋਂ ਜੋ ਬਣਦਾ ਮਾਣ ਸਨਮਾਨ ਇਸ ਬੱਚੇ ਦੇ ਦਈਏ ਔਰ ਜੋ ਮੌਜੂਦਾ ਸਰਕਾਰ ਹੈ ਉਹ ਵੀ ਕੋਸ਼ਿਸ਼ ਕਰੇ ਵੀ ਇਸ ਬੱਚੇ ਨੂੰ ਜੋ ਵੀ ਇਹਦੇ ਲਈ ਵੱਧ ਤੋਂ ਵੱਧ ਕਰ ਸਕਦੀ ਹੈ ਉਹ ਇਹਦੀ ਪੁੱਛ ਕੇ ਉਹ ਜ਼ਰੂਰ ਕੀਤੀ ਜਾਵੇ। ਔਰ ਇੱਥੋਂ ਦੇ ਜਿਹੜੇ ਕੰਮੇਆਣਾ ਦੇ ਕੋਚ ਆ ਸਾਡੇ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਚਾਹੁੰਦਾ ਵੀ ਜੇ ਇਦਾਂ ਦੇ ਬੱਚੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਉਣਗੇ, ਔਰ ਨਸ਼ਿਆਂ ਦੇ ਵਿੱਚ ਤਾਂ ਦੇਖੋ ਇਹ ਖਾਤਮਾ ਕਰਨ ਦੀ ਇੱਕ ਬਹੁਤ ਵੱਡਾ ਐਗਜ਼ਾਮਪਲ ਹੀ ਹੈ। ਨਸ਼ੇ ਨੂੰ ਖਤਮ ਕਿਵੇਂ ਕੀਤਾ ਜਾ ਸਕਦਾ? ਇਹਨਾਂ ਬੱਚਿਆਂ ਨੂੰ ਅੱਗੇ ਲਿਆ ਕੇ। ਜਦੋਂ ਇਹ ਬੱਚੇ ਅੱਗੇ ਆਉਣਗੇ, ਨੌਕਰੀਆਂ ਤੇ ਆਉਣਗੇ, ਤੇ ਇਹਨਾਂ ਨੂੰ ਵੇਖ ਕੇ ਹੋਰ ਚਾਰ ਬੱਚੇ ਹੁਣ ਇਹਨਾਂ ਦੇ ਨਾਲ ਖੇਡਦੇ ਵੇਖੋ, ਟੀਮ ਹੈ, ਇਹ ਟੀਮ ਵੀ ਪੂਰੀ ਇਸ ਇਸੇ ਹੌਸਲੇ ਖੇਡੂਗੀ ਨਾ ਜੇ ਬੱਚੇ ਨੂੰ ਕੁਝ ਮਿਲੂਗਾ ਤਾਂ। ਤੇ ਅਸੀਂ ਚਾਹੁੰਦੇ ਹਾਂ ਔਰ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਇਸ ਬੱਚੇ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀ ਬਖਸ਼ੇ ਔਰ ਧੰਨਵਾਦ।